ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆ ਵੀਰ ਆਪਣੇ ਕੋਲ ਆਏ ਸੀ, ਆਂਹਦੇ ਵਲੌਗ ਬਣਾਉਣਾ ਵਾ, ਤੇ ਅਸੀਂ ਕਿਹਾ ਚੱਲ ਵਲੌਗ ਬਣਾ ਲਈਏ, ਅੱਜ ਆਪਾਂ ਵਿਹਲੇ ਹਾਂ ਤੇ ਸੋਚਿਆ ਵਲੌਗ ਬਣਾ ਲਈਏ। ਤੇ ਆ ਮਾਣਾ ਵੀਰ ਆਪਣਾ ਇੱਧਰ ਵੇਖ ਸਕਦੇ, ਕਵਰ ਨੂੰ ਹੀ ਚਲਾਈ ਜਾਂਦਾ ਵਾ ਤੇ ਫੋਨ ਕੋਲ ਹੈ ਨਹੀਂ ਤੇ ਕਵਰ ਨੂੰ ਹੀ ਚਲਾਈ ਜਾਂਦਾ ਵਾ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ। ਹੋਰ ਮਿੱਤਰੋ, ਠੀਕ ਠਾਕ ਜੇ ਸਾਰੇ? ਤੇ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੁੰਦੀ ਆ ਵਲੌਗ 'ਚ, ਕਮੈਂਟਾਂ 'ਚ ਦੱਸ ਦਿਆ ਕਰੋ ਤੇ ਅਸੀਂ ਉਹ ਤਾਂ ਜੋ ਕਮੀ ਪੇਸ਼ੀ ਨੂੰ ਸਹੀ ਕਰ ਸਕੀਏ। ਤੇ ਅਰਮਾਨ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਚੈਨਲ ਬਾਰੇ?
ਹਾਂਜੀ ਵੀਰੇ, ਮੈਂ ਕਹਿਣਾ ਚਾਹੁੰਦਾ ਵਾਂ, ਲਵ ਭਾਜੀ ਦੇ ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰੋ ਤੇ ਠੋਕ ਕੇ ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਰ ਬਹੁਤ ਮਿਹਨਤ ਕਰਦਾ ਵਾ ਤੇ ਇਹ ਸਾਰਿਆਂ ਨੂੰ ਸਬਸਕ੍ਰਾਈਬ ਕਰਕੇ ਜਾਣਾ ਚੈਨਲ ਨੂੰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਲਾਈਕ ਵੀ ਕਰ ਦਿਓ।
ਹਾਂਜੀ ਵੀਰ ਜੀ, ਮੇਰੀ ਵੀ ਗੱਲ ਸੁਣੋ, ਸਾਰਿਆਂ ਨੇ ਲਵ ਵੀਰ ਦੇ ਚੈਨਲ ਨੂੰ ਸ਼ੱਕਰਪਾਰਾ ਕਰਨਾ ਹੈ। ਵੀਰ ਬਹੁਤ ਜ਼ਿਆਦਾ ਮਿਹਨਤ ਕਰਦਾ, ਪੂਰਾ ਠੋਕ ਕੇ ਸ਼ੱਕਰਪਾਰਾ ਕਰਨਾ, ਠੀਕ ਹੈ ਵੀਰ ਜੀ।
ਆ ਵੀਰ ਆਪਣੇ ਨੇ ਕਹਿਤਾ ਵਾ, ਕਰ ਦਿਓ। ਤੇ ਆਹ ਵੇਖ ਸਕਦੇ ਵੀਰ ਆਪਣੇ ਤੁਸੀਂ। ਤੇ ਅੱਜ ਦਾ ਵਲੌਗ ਬਹੁਤ ਹੀ ਵਧੀਆ। ਮਿੱਤਰੋ, ਇੱਧਰ ਗੋਡੇ ਗੋਡੇ ਪਈ ਆ ਧੁੰਦ ਤੇ ਉਹ ਉਧਰ ਪਤੰਦਰ ਕੱਲਾ ਹੀ ਗੁੱਡੀ ਉਡਾਈ ਜਾਂਦਾ, ਕੱਲਾ ਹੀ ਲੱਗਾ ਗੁੱਡੀ ਉਡਾਉਣ, ਹੋਰ ਕਿਤੇ ਨਹੀਂ ਗੁੱਡੀ ਉੱਡਣ ਡਈ। ਤੇ ਇੱਧਰ ਮੁੰਡੇ ਲੜ ਪਏ ਜੇ ਮਿੱਤਰੋ, ਮੁੰਡੇ ਲੜ ਪਏ, ਇੱਧਰ ਹੋ ਗਏ, ਉਹ ਧੱਕੇ ਧੱਕੀ ਹੋ ਗਏ ਜੇ। ਇੱਧਰ ਲੱਗ ਜੂ ਪਰ ਅੱਜ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇ ਖਾਣੀ। ਆਹੇ, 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 ਕਰਾ ਦੀ ਅੱਤ ਮੁੰਡਿਆ, ਕਰਾ ਦੀ ਅੱਤ। ਇੱਧਰ ਵੇਖੋ, ਇੱਧਰ ਵੇਖੋ, ਲੜ ਪਏ ਜੇ, ਲੜ ਪਏ ਜੇ, ਲੜ ਪਏ ਜੇ। ਇੱਧਰ ਲੜ ਪਏ ਮੁੰਡੇ। ਉਧਰ ਕਰੋ। ਆ ਕਿਦਾਰ ਆ, ਇੱਧਰ ਕਰੋ ਚੈੱਕ ਮਿੱਤਰੋ, ਕਰੋ। ਇੱਧਰ ਕਹਿੰਦੇ ਅੱਜ ਹੋ ਗਏ ਆ ਡਾਂਗੋ ਡਾਂਗੀ। ਮਾਣ ਵੀਰ ਲੱਤਾਂ ਚੋਰੀਆਂ ਕਰਤੀਆਂ ਕੱਢੇ ਵੀਰ ਦੀਆਂ। ਇੱਧਰ ਵੇਖ ਲਓ ਮਿੱਤਰੋ, ਇੱਧਰ ਲੜ ਪਏ ਜੇ ਮੁੰਡੇ, ਕੁੰਡੀਆਂ ਦੇ ਸਿੰਗ ਫਸ ਚੁੱਕੇ ਆ ਤੇ ਹੁਣ ਇਹ ਛੇਤੀ ਕੀਤੇ ਨਹੀਂ ਨਿਕਲਣੇ। ਆ ਵੀਰ ਆਪਣੇ ਹੱਸਣ ਡੇ, ਉਹਨਾਂ ਦੀ ਲੜਾਈ ਵੇਖ ਵੇਖ। ਇੱਧਰ ਕਰੋ ਚੈੱਕ। ਉਹ ਚੱਲ ਬੱਸ ਕਰੋ ਵੀ ਮਿੱਤਰੋ, ਇੱਧਰ ਮੁੰਡੇ ਕਹਿੰਦਾ ਟਲ ਨਹੀਂ ਡਿਆ। ਇੱਧਰ ਵੇਖ ਲਓ, ਇੱਧਰ ਦਾਤ ਫੜ ਲਿਆ ਇਹਨੇ ਦਾਤ। ਉਧਰ ਚੈੱਕ ਕਰੋ ਉਧਰ। ਆ ਨਹੀਂ ਟਲਦੇ, ਆ ਨਹੀਂ ਟਲਦੇ, ਜੋ ਮਰਜ਼ੀ ਹੋ ਜੇ। ਆ ਨਹੀਂ ਟਲਦੇ। ਆ ਮਾਣ ਵੀਰ ਵੇਖੋ ਆਪਣਾ ਮਾਣ ਵੀਰ, ਮਾਣ ਵੀਰ ਇੱਧਰ ਕਰੋ ਚੈੱਕ ਮਾਣ। ਆ ਮਾਰ ਮਾਰ ਬਾਰੀਆਂ ਤੇ ਗੋਡਿਆਂ ਤੇ ਲਵਾ ਲਈਆਂ ਸੱਟਾਂ ਤੇ ਹੁਣ ਬੈਠੇ ਗੋਡੇ ਫੜ ਕੇ। ਇੱਧਰ ਵੇਖੋ ਤੇ ਇੱਧਰ ਹਰਮਨ ਵੀਰ। ਇੱਧਰ ਹੁਣ।
ਉਧਰ ਗਈ।
ਇਹ ਨਹੀਂ ਚਵਲਾਂ ਹਟਦੀਆਂ, ਐਵੇਂ ਨਹੀਂ ਆਂਹਦੇ ਵਲੌਗ ਬਣਾਉਣਾ, ਕੋੜਾ ਕੋ ਖਾ ਗਈਆਂ ਆਈਆਂ ਚਵਲਾਂ ਇਹ। ਆ ਪੁਸ਼ਪਾ ਵੀਰ ਆਪਣਾ ਦਾਤ ਫੜ ਕੇ ਵੀਰ ਮੇਰਾ ਪੁਸ਼ਪਾ ਬਣੀ ਜਾਂਦਾ। ਮਿੱਤਰੋ, ਹੁਣ ਇਹ ਲੜ ਲੜ ਤੇ ਥੱਕ ਗਏ ਆ, ਹੁਣ ਥੋੜੇ ਕੁ ਠੰਡੇ ਪਏ। ਇੱਧਰ ਵੇਖੋ, ਕੋਈ ਮੰਜੇ ਤੇ ਬੈਠਾ ਤੇ ਕੋਈ ਕਿਤੇ। ਆਹ ਨਹੀਂ ਥੱਕਿਆ ਜੇ, ਆਹ ਪਤੰਦਰ ਨਹੀਂ ਥੱਕਿਆ ਜੇ ਗਾਇਸ, ਆਹ ਪਤੰਦਰ ਨਹੀਂ ਥੱਕਿਆ। ਇੱਧਰ ਕਰ ਸਕਦੇ ਤੁਸੀਂ ਚੈੱਕ। ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ। ਹੁਣ ਆਪਾਂ ਦੁੱਧ ਦੀ ਉਗਰਾਹੀ ਕਰਨ ਚੱਲੇ ਆ ਤੇ ਆ ਆਪਣੇ ਵੀਰ ਨਾਲ ਜਿਹੜੇ ਦੁੱਧ ਦੀ ਉਗਰਾਹੀ ਕਰਨ ਚੱਲੇ ਆ।
ਉੱਥੇ ਗੁਰਦੁਆਰੇ ਆਪਾਂ ਧਰਾਇਆ ਅਖੰਡ ਪਾਠ, ਹਰ ਵਾਰ ਦੀ ਤਰ੍ਹਾਂ ਹਰ ਸਾਲ ਅਖੰਡ ਪਾਠ ਧਰਾਉਂਦੇ ਉੱਥੇ, ਤੇ ਇਸ ਲਈ ਆਪਾਂ ਦੁੱਧ ਦੀ ਉਗਰਾਹੀ ਕਰਨ ਚੱਲੇ ਆਂ। ਮਿੱਤਰੋ, ਬਹੁਤ ਮਿਹਨਤ ਲੱਗਦੀ ਆ ਵਲੌਗ ਬਣਾਉਣ ਤੇ ਤੇ ਐਡਿਟ ਕਰਨ ਤੇ, ਸੋ ਇਸ ਲਈ ਲਾਈਕ ਲਈ ਕਰ ਦਿਆ ਕਰੋ। ਆਵੇ ਵੀਰ ਆਪਣੇ ਜਾਂਦੇ ਹੋਏ। ਆਵੇ ਮੰਨਾ ਵੀਰ ਆਪਣਾ। ਮੰਨਾ ਡੌਨ। Wow, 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 wow. ਆ ਮਿੱਤਰੋ, ਸਾਡੇ ਪਿੰਡ ਦੀਆਂ ਗਲੀਆਂ ਚੈੱਕ ਕਰ ਸਕਦੇ ਤੁਸੀਂ।
ਇਹ ਮਸਤੀ ਮੁਸਤੀ ਕਰਦੇ ਵਲੌਗ 'ਚ।
ਇਹ ਪੂਰੀ ਮਸਤੀ ਕਰਦੇ ਵਲੌਗ 'ਚ। ਇੱਧਰ ਮਿੱਤਰੋ, ਤੁਸੀਂ ਧੁੰਦ ਚੈੱਕ ਕਰ ਸਕਦੇ ਜੇ ਆਲੇ ਦੁਆਲੇ। ਇੱਧਰ ਧੁੰਦ ਹੀ ਧੁੰਦ ਪਈ, ਇੱਧਰ ਸਾਨੂੰ ਆਪਣੇ ਬੰਦੇ ਨਹੀਂ ਦਿਖਣ ਡੇ। ਇੱਧਰ ਸਾਨੂੰ ਆਪਣੇ ਬੰਦੇ ਹੀ ਮਸਾਂ ਦਿਖਣ ਡੇ ਆ। ਉਹ ਦੁੱਧ ਜਿਹਦੇ ਹੱਥ 'ਚ ਬਾਲਟੀ ਵੀਰ ਦੇ, ਉਹ ਵੇਖੋ ਸਭ ਤੋਂ ਅੱਗੇ ਚਲ ਗਿਆ। ਆਹ ਵੇਖ ਸਕਦੇ ਤੁਸੀਂ। ਆਹ ਮੰਨਾ ਵੀਰ।
ਸ਼ੱਕਰਪਾਰਾ ਕਰਨਾ ਨਾ ਭੁੱਲੋ ਬਾਈ।
ਆਹ ਮੰਨਾ ਵੀਰ ਦੁੱਧ ਦੀ ਡਿਊਟੀ ਨਿਭਾ ਰਿਹਾ ਵਾ, ਸੇਵਾ ਕਰ ਰਿਹਾ ਵਾ।
ਮੰਨ ਕੇ ਸਬਸਕ੍ਰਾਈਬ।
ਹੁਣ ਆਪਾਂ ਪਿੰਡ ਦੇ ਬਾਹਰ ਬਾਹਰ ਆ ਚੁੱਕੇ ਆਂ। ਇੱਧਰ ਤੁਸੀਂ ਵੇਖ ਸਕਦੇ ਚੌਵੇਂ ਪਾਸੇ ਧੁੰਦ ਹੀ ਧੁੰਦ ਆ। ਇੱਧਰ ਸਾਨੂੰ ਆਪਣੇ ਬੰਦੇ ਹੀ ਮਸਾਂ ਦਿਖਣ ਡੇ ਆ। ਇੱਧਰ ਵੇਖ ਸਕਦੇ ਤੁਸੀਂ, ਧੁੰਦ ਹੀ ਧੁੰਦ ਚੌਵੇਂ ਪਾਸੇ। ਇਹ ਦਿਨ ਮਿੱਤਰੋ ਯਾਦ ਕਰਾਉਂਦੇ ਆ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ। ਆ ਵੀਰ ਆਪਣੇ ਜਾਣ ਡੇ ਆ।
ਇੱਧਰ ਚੈੱਕ ਕਰੋ ਧੁੰਦ।
ਇੱਧਰ ਵੇਖੋ ਮਿੱਤਰੋ ਧੁੰਦ। ਇੱਧਰ ਵੇਖ ਸਕਦੇ ਤੁਸੀਂ।
ਆਹ ਪਿੰਡ ਦਾ ਸਵਿਮਿੰਗ ਪੂਲ।
ਉਹ ਮੰਨਾ ਵੀਰ ਕੱਲਾ ਹੀ ਤੁਰਿਆ ਜਾਂਦਾ ਦੁੱਧ ਲੈ ਕੇ। ਆ ਮੰਨਾ ਵੀਰ। ਧੁੰਦ ਬਹੁਤ ਪਈ ਮਿੱਤਰੋ, ਧੁੰਦ।
ਬਾਲਟੀ ਖੜਨੀ ਭਰ ਕੇ ਬਾਲਟੀ ਆਪਾਂ।
ਬਾਲਟੀ ਖੜਨੀ ਪੈਣੀ ਆਪਾਂ ਨੂੰ।
ਪੂਰੀ ਭਰ ਕੇ।
ਸੇਵਾ ਲਾਈ ਆਪਣੀ ਬਾਬਿਆਂ, ਸੇਵਾ ਲਾਈ ਆ, ਸੇਵਾ ਨੂੰ ਤੇ ਪੂਰਾ ਕਰਨਾ ਹੀ ਪੈਣਾ ਵਾ। ਇੱਧਰ ਤੁਸੀਂ ਆਪਣੇ ਵੇਖ ਸਕਦੇ ਜੇ ਖੇਤ, ਫਾਰਮ ਚੈੱਕ ਕਰੋ ਆਪਣੇ। ਇੱਧਰ ਕੁਝ ਨਹੀਂ ਦਿਖ ਰਿਹਾ। ਇੱਥੇ ਕੁਝ ਵੀ ਹੋ ਸਕਦਾ ਗਾਇਸ, ਸਾਡੇ ਨਾਲ ਕੁਝ ਵੀ ਹੋ ਸਕਦਾ ਇੱਥੇ। ਇੱਧਰ ਵੇਖ ਸਕਦੇ ਤੁਸੀਂ।
ਵਾਹਿਗੁਰੂ ਜੀ।
ਧਿਆਨ ਨਾਲ ਲੱਤਾਂ ਲੁੱਤਾਂ ਨਾ ਪੜਾ ਲਿਓ।
ਉਹ ਵੀ ਪਾੜ ਦੂਗਾ, ਉਹਨੂੰ ਵੀ ਪਾੜ ਦੂਗਾ, ਉਹਨੂੰ ਵੀ ਪਾੜ ਦੇ ਢਿੱਡ ਚੋਂ।
ਮਿੱਤਰੋ, ਹਨੇਰਾ ਹੋ ਗਿਆ ਵਾ, ਤਾਂ ਨਹੀਂ ਕੁਆਲਿਟੀ ਸਹੀ ਆ ਰਹੀ ਫੋਨ ਦੀ।
ਬੂਹਾ ਨਹੀਂ ਖੁੱਲਣ ਦਾ ਬੂਹਾ, ਗੱਲ ਮਾੜੀ ਆ।
ਖੋਲ ਦੇਣਗੇ।
ਇੱਕ ਵਾਰੀ ਮਨਜੋਤ, ਮੈਂ ਕੱਲਾ ਆ ਗਿਆ ਇੱਧਰ ਬੰਬੀ ਵੱਲ।
ਗੱਲ ਮਾੜੀ ਆ।
ਲੈ ਭਾਈ।
ਆਏ ਨੀ ਗੁਰਦੁਆਰੇ, ਆਏ ਨਾ।
ਹੁਣ ਮੈਂ ਸ਼ਹਿਰੋਂ ਆਇਆ ਤਾਂ।
ਚਲ ਆ ਜਾਓ ਫਿਰ ਛੇਤੀ।
ਤੇਰੇ ਨਾਲ ਵੀ ਹੁਣ ਠੰਡ ਬੜੀ
ਨਹੀਂ, ਹੁਣ ਕੀ ਆ? ਅੱਗ ਬਲਣ ਡਈ ਉੱਥੇ।
ਲਓ ਵੀ ਮਿੱਤਰੋ, ਇੱਧਰ ਆਪਾਂ ਦੁੱਧ ਪਾ ਕੇ ਹੁਣ ਅਗਲੇ ਘਰ ਚੱਲੇ ਆਂ ਦੁੱਧ ਪਾਉਣ। ਵੇਖ ਸਕਦੇ
ਉਹ ਪਿੱਛੇ ਯੁੱਧ ਹੋਣ ਲੱਗਾ ਈ।
ਸਤਿਨਾਮ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ। ਦੁੱਧ ਦੀ ਕਰਾਈ।
ਆ ਸਕੂਲ ਵੈਨ ਵੇਖ ਸਕਦੇ ਤੁਸੀਂ।
ਨਹੀਂ, ਬੱਸ ਆ।
ਆ ਵੇ ਸਕੂਲ ਵੈਨ।
ਮੋਏ ਮੋਏ।
ਕਰੋ ਚੈੱਕ।
ਧੰਨ ਧੰਨ ਬਾਬਾ ਵੀਰ ਸਿੰਘ ਜੀ।
ਪਹਿਲਾਂ ਨਿੱਕੇ ਹੁੰਦੇ ਸੀ ਗਾਇਸ, ਇੱਥੇ ਹੀ ਜਾਂਦੇ ਰਹੇ ਆਂ ਬੱਸ ਤੇ। ਇਹੋ ਬੱਸ ਹੀ ਹੁੰਦੀ ਸੀ ਆਪਣੇ ਏਰੀਏ ਤੋਂ। ਇਸੇ ਸਕੂਲੇ ਹੀ ਜਾਂਦੇ ਰਹੇ ਆਪਾਂ। ਇੱਧਰ ਕਰ ਸਕਦੇ ਤੁਸੀਂ ਚੈੱਕ। ਆ ਵੀਰ ਨੂੰ ਇੰਸਟਾ ਤੇ ਗਾਇਸ ਫੋਲੋ ਕਰ ਲਓ, ਇਹਦੀ ਆਈਡੀ ਵੀਰ ਦੀ ਆ ਮਨਜਿੰਦਰ ਫਿਟਨੈਸ।
ਫਿਟਨੈਸ।
ਫਿਟਨੈਸ ਪੂਰੀ ਰੱਖਦਾ ਮੁੰਡਾ।
ਸਾਨੂੰ ਵੀ ਕਹਦੇ।
ਤੁਹਾਨੂੰ ਥੋੜਾ ਫੋਲੋ ਕਰਾਉਣਾ ਵਾ, ਮੂੰਹ ਹੈਗੇ ਫੋਲੋ ਵਾਲੇ।
ਹਵਾ ਵਗੀ ਜਾਂਦੀ ਏ।
ਨਵਰਾਜ ਵੀਰ ਨੂੰ ਠੰਡ ਲੱਗੀ ਜਾਂਦੀ ਆ। ਹੁਣ ਨਹੀਂ, ਹੁਣ ਇੱਕ ਵਾਰੀ ਦੁੱਧ ਦੁੱਧ ਗਰਾ ਲਈਏ, ਫੇਰ ਆਪਾਂ ਜਾਂਦੇ ਆਂ। ਚੱਲ ਦੁੱਧ ਪਾ ਲਾ।
ਇੱਧਰ ਭਰਾਵਾ ਆ ਜਾ। ਇੱਥੇ ਕੁਝ ਵੀ ਨਹੀਂ ਸਕਦਾ।
ਲਓ ਮਿੱਤਰੋ। ਲਓ ਵੀ ਮਿੱਤਰੋ, ਇੱਧਰ ਆਪਾਂ ਦੁੱਧ ਪਾ ਲਿਆ ਵਾ।
ਮਿੱਤਰਾ।
ਇੱਧਰ ਪੈਲੀਆਂ ਦੇ ਵਿੱਚ ਦੀ ਜਾ ਰਹੇ ਆਂ ਅਸੀਂ। ਇੱਧਰੋਂ ਚਾਰ ਪੰਜ ਘਰ ਸੀ, ਉਹਨਾਂ ਤੋਂ ਦੁੱਧ ਪਵਾ ਕੇ ਹੁਣ ਚੱਲੇ ਆਂ ਦੂਜੇ ਘਰਾਂ ਵੱਲ। ਇੱਧਰੋਂ ਅਸੀਂ ਪੈਲੀਆਂ ਦੇ ਵਿੱਚ ਦੀ ਜਾ ਰਹੇ ਆਂ। ਇੱਧਰ ਵੇਖ ਸਕਦੇ ਤੁਸੀਂ, ਸੜਕ ਤੇ ਆਪਾਂ ਪਹੁੰਚ ਚੁੱਕੇ ਆਂ। ਇੱਧਰ ਵੇਖ ਸਕਦੇ ਤੁਸੀਂ।
ਇੱਧਰ ਵੇਖ ਸਕਦੇ ਮਿੱਤਰੋ ਤੁਸੀਂ, ਇੱਧਰ ਸੜਕ ਤੇ ਪਹੁੰਚ ਚੁੱਕੇ ਆ ਆਪਾਂ। ਮਿੱਤਰੋ, ਇੰਨੀ ਮਿਹਨਤ ਕਰੀਦੀ ਤੁਹਾਡੇ ਲਈ, ਸਿਰਫ ਇੱਕ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਜੇ ਕੋਈ ਕਮੀ ਪੇਸ਼ੀ ਰਹਿੰਦੀ ਆ ਤੇ ਕਮੈਂਟਾਂ 'ਚ ਦੱਸ ਦਿਓ। ਇੱਧਰ ਵੇਖ ਸਕਦੇ ਤੁਸੀਂ ਮਿੱਤਰੋ, ਦੁੱਧ ਦੀ ਕਰਾਈ ਕਰਕੇ ਆਪਾਂ ਗੁਰਦੁਆਰੇ ਆ ਗਏ ਆ। ਇੱਧਰ ਚੈੱਕ ਕਰ ਸਕਦੇ ਤੁਸੀਂ, ਇੱਧਰ ਮੁੰਡੇ ਆਪਣੇ ਚਾਵਾਂ ਸ਼ਾਵਾਂ ਪੀਂਦੇ ਹੋਏ। ਇੱਧਰ ਵੇਖੋ, ਕਰੋ ਚੈੱਕ। ਆਵੇ ਵੀਰ ਆਪਣੇ ਚਾਵਾਂ ਸ਼ਾਵਾਂ ਪੀਂਦੇ ਹੋਏ, ਪੂਰੇ ਜੋਸ਼ ਨਾਲ ਚਾਹ ਪੀਣ ਡਿਆ ਆਪਣਾ ਵੀਰ। ਇੱਧਰ ਭੁੱਗਾ ਸੇਕਣ ਡੇ ਆ, ਇੱਧਰ ਕਰੋ ਚੈੱਕ। ਇੱਧਰ ਵੇਖ ਸਕਦੇ ਤੁਸੀਂ। ਲਓ ਮਿੱਤਰੋ, ਹੁਣ ਤੁਹਾਨੂੰ ਗੁਰਦੁਆਰੇ ਦੇ ਅੰਦਰ ਜਾ ਕੇ ਮਿਲਦੇ ਆ, ਤਦ ਤੱਕ ਚੈਨਲ ਨਾਲ ਜੁੜੇ ਰਹੋ। ਮਿੱਤਰੋ, ਹੁਣ ਅਸੀਂ ਗੁਰਦੁਆਰਾ ਸਾਹਿਬ ਆ ਚੁੱਕੇ ਆ। ਇੱਧਰ ਕਰ ਸਕਦੇ ਚੈੱਕ ਤੁਸੀਂ। ਉਹ ਵੀਰ ਆਪਣੇ ਪ੍ਰਸ਼ਾਦਾ ਛਕਾਉਂਦੇ ਹੋਏ, ਉਧਰ ਵੇਖ ਸਕਦੇ ਤੁਸੀਂ। ਇੱਧਰ ਕਰੋ ਚੈੱਕ ਗੁਰਦੁਆਰਾ ਸਾਹਿਬ ਦਾ ਮਾਹੌਲ ਬਾਹਰੋਂ।